ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Raula Junction. ਅਸੀਂ ਹਰ ਗੱਲ ਦਾ ਪਰਦਾ ਖੋਲ੍ਹਦੇ ਹਾਂ ਜਿਹਦੇ ਤੇ ਪਰਦਾ ਪਾਇਆ ਜਾਂਦਾ ਹੈ। ਅੱਜ ਦੀ ਗੱਲ ਉਹ ਸ਼ੋਅ ਦੀ ਜਿੱਥੇ ਰੌਲਾ ਅਜੇ ਵੀ ਨਹੀਂ ਰੁਕਿਆ। ਹਿਮਾਚਲ ਦੇ ਊਨਾ ਜ਼ਿਲ੍ਹੇ ਵਿੱਚ ਚਿੰਤਪੁਰਨੀ ਮਹੋਤਸਵ, ਜਦੋਂ ਬੱਬੂ ਮਾਨ ਸਟੇਜ ਤੇ ਆਏ ਤਾਂ ਉੱਥੇ ਕੀ ਹੋਇਆ? ਕੀ ਉਹਨਾਂ ਨੇ ਹਥਿਆਰਾਂ ਤੇ ਸ਼ਰਾਬਾਂ ਦੇ ਗੀਤ ਗਾਏ? ਕਿੱਥੋਂ ਸ਼ੁਰੂ ਹੋਇਆ ਕੇਸ ਤੇ ਕਿਸ ਦੀ ਗਲਤੀ ਸੀ? ਚਲੋ ਕਰਦੇ ਹਾਂ ਪੂਰੀ ਕਹਾਣੀ ਦਾ ਪੋਸਟਮਾਰਟਮ। ਸ਼ੋਅ ਦੀ ਅਸਲ ਕਹਾਣੀ ਸ਼ੁਰੂ ਹੁੰਦੀ ਹੈ ਇੰਤਜ਼ਾਮ ਦੀ ਲਾਪਰਵਾਹੀ ਤੋਂ। ਆਰਗੇਨਾਈਜੇਸ਼ਨ ਨੇ ਮਾਨ ਸਾਹਿਬ ਦੇ ਫੈਨ ਬੇਸ ਨੂੰ ਅੰਡਰ ਐਸਟੀਮੇਟ ਲਾਇਆ। ਜਿਵੇਂ ਹੀ ਮਾਨ ਸਾਹਿਬ ਦਾ ਨਾਮ ਅਨਾਉਂਸ ਹੋਇਆ, ਭੀੜ ਪਾਗਲ ਹੋ ਗਈ। ਬੈਰੀਕੇਡਸ ਟੁੱਟ ਗਏ ਤੇ ਹਜ਼ਾਰਾਂ ਲੋਕ ਸਟੇਜ ਤੇ ਸਟੇਜ ਦੇ ਕੋਲ ਜਮ੍ਹਾਂ ਹੋ ਗਏ। ਡਿਪਟੀ ਸੀਐਮ ਮੁਕੇਸ਼ ਅਗਨੀਹੋਤਰੀ ਵੀ ਸਟੇਜ ਤੇ ਮੌਜੂਦ ਸਨ। ਸਿਚੁਏਸ਼ਨ ਆਊਟ ਆਫ ਕੰਟਰੋਲ ਹੋਈ। ਫੈਨਸ, ਬੱਚੇ ਤੇ ਫੈਮਿਲੀਜ਼ ਧੱਕਾ ਮੁੱਕੀ ਵਿੱਚ ਫਸ ਗਏ। ਰਿਪੋਰਟ ਮੁਤਾਬਿਕ ਦੋ ਨੌਜਵਾਨ ਜ਼ਖਮੀ ਹੋਏ। ਪੁਲਿਸ ਤੇ ਆਰਗੇਨਾਈਜ਼ਰਸ ਨੂੰ ਸਿਚੁਏਸ਼ਨ ਕੰਟਰੋਲ ਕਰਨ ਲਈ ਹਿੰਮਤ ਕਰਨੀ ਪਈ। ਇਹ ਸੀ ਪਹਿਲਾ ਤੇ ਸਭ ਤੋਂ ਵੱਡਾ ਰੌਲਾ, ਭੀੜ ਦਾ। ਹੁਣ ਆਉਂਦੇ ਹਾਂ ਉਸ ਮੁੱਦੇ ਤੇ ਜਿਹਦੇ ਕਰਕੇ ਧਾਰਮਿਕ ਸੰਗਠਨ ਨੇ ਮਾਨ ਸਾਹਿਬ ਤੇ ਸ਼ਿਕਾਇਤ ਦਰਜ ਕੀਤੀ। ਬੱਬੂ ਮਾਨ ਦੇ ਸ਼ੋਅ ਸ਼ੁਰੂ ਵਿੱਚ ਥੋੜਾ ਸੌਫਟ ਰੱਖਿਆ, ਪਰ ਜਦੋਂ ਭੀੜ ਦਾ ਜੋਸ਼ ਵੇਖਿਆ ਤਾਂ ਉਹ ਆਪਣੇ ਮਸ਼ਹੂਰ ਤੇ ਹਾਈ ਬੀਟ ਗੀਤਾਂ ਤੇ ਆ ਗਏ। ਉਹਨਾਂ ਨੇ ਪਹਿਲਾਂ ਗੀਤ ਗਾਇਆ। ਕਿਹੜੇ ਗੀਤ ਕੰਟਰੋਵਰਸੀਅਲ ਬਣੇ? ਗਾਣਾ ਪਹਿਲਾ, ਮਿੱਤਰਾਂ ਦੀ ਛਤਰੀ। ਇਸ ਵਿੱਚ ਰੋਮਾਂਸ ਤੇ ਟਸ਼ਨ ਹੁੰਦਾ ਹੈ, ਜੋ ਧਾਰਮਿਕ ਸਥਲ ਤੇ ਗਾਣਾ ਗੁਨਾਹ ਮੰਨਿਆ ਗਿਆ। ਗਾਣਾ ਦੂਜਾ, ਮਹਿਫਲ ਮਿੱਤਰਾਂ ਦੀ ਚੜ੍ਹਦੀ ਰੋਹ ਚੁਬਾਰੇ। ਇਸ ਗਾਣੇ ਵਿੱਚ ਸ਼ਰਾਬਾਂ, ਨਸ਼ੇ ਦਾ ਜ਼ਿਕਰ ਹੈ। ਹਿੰਦੂ ਸੰਗਠਨ ਨੇ ਇਸ ਲਾਈਨ ਤੇ ਸਭ ਤੋਂ ਜ਼ਿਆਦਾ ਆਬਜੈਕਸ਼ਨ ਕੀਤੀ ਕਿ ਮਾਂ ਚਿੰਤਪੁਰਨੀ ਦੀ ਜੋਤੀ ਦੇ ਕੋਲ ਨਸ਼ੇ ਦੀ ਗੱਲ ਕਿਵੇਂ ਹੋ ਸਕਦੀ ਹੈ। ਗਾਣਾ ਤੀਜਾ, ਹਥਿਆਰਾਂ ਵਾਲੇ। ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ। ਮਾਨ ਦੇ ਕਈ ਗੀਤਾਂ ਵਿੱਚ ਵੈਪਨ ਦਾ ਜ਼ਾਹਿਰ ਹੁੰਦਾ ਹੈ। ਆਰੋਪ ਲਗਾਏ ਗਏ ਕਿ ਸ਼ੋਅ ਵਿੱਚ ਡਾਇਰੈਕਟ ਤੇ ਇਨਡਾਇਰੈਕਟ ਹਥਿਆਰਾਂ ਨੂੰ ਗਲੈਮੋਰਾਈਜ਼ ਕੀਤਾ ਗਿਆ। ਆਰੋਪ ਇਹ ਨਹੀਂ ਸੀ ਕਿ ਮਾਨ ਸਾਹਿਬ ਨੇ ਗਾਣਾ ਨਵਾਂ ਲਿਖਿਆ, ਆਰੋਪ ਇਹ ਸੀ ਕਿ ਉਹਨਾਂ ਨੇ ਉਸ ਜਗ੍ਹਾ, ਉਸ ਮਾਹੌਲ ਵਿੱਚ ਇਹ ਗੀਤ ਗਾਏ। ਜਦੋਂ ਭੀੜ ਹਾਲਾਤ ਤੋਂ ਜ਼ਿਆਦਾ ਖਰਾਬ ਹੋ ਗਈ ਤੇ ਜ਼ਖਮੀ ਹੋਣ ਦੀ ਖਬਰ ਆਈ, ਡਿਪਟੀ ਸੀਐਮ ਨੇ ਸ਼ੋਅ ਨੂੰ ਤੁਰੰਤ ਰੋਕ ਦਿੱਤਾ। ਮਾਨ ਸਾਹਿਬ ਨੇ ਖੁਦ ਵੀ ਟੈਨਸ਼ਨ ਵਿੱਚ ਸੀ। ਉਹਨਾਂ ਨੇ ਸਟੇਜ ਤੋਂ ਬਾਰ-ਬਾਰ ਅਪੀਲ ਕੀਤੀ ਕਿ ਸ਼ਾਂਤ ਹੋ ਜਾਓ, ਪਰ ਕਰਾਊਡ ਕੰਟਰੋਲ ਨਹੀਂ ਹੋਇਆ। ਸ਼ੋਅ ਦਾ ਨਤੀਜਾ ਇਹ ਹੋਇਆ ਕਿ ਖਤਮ ਹੋਣ ਤੋਂ ਪਹਿਲਾਂ ਹੀ ਸਭ ਨੂੰ ਵਾਪਸ ਜਾਣਾ ਪਿਆ। ਅਗਲੇ ਦਿਨ ਜੈ ਮਾਂ ਲੰਗਰ ਸੇਵਾ ਸਮਿਤੀ ਤੇ ਹੋਰ ਕਈ ਹਿੰਦੂ ਸੰਗਠਨ ਨੇ ਡੀਐਸਪੀ ਉਹਨਾਂ ਕੋਲ ਲਿਖਿਤ ਸ਼ਿਕਾਇਤ ਦਰਜ ਕੀਤੀ। ਡਿਮਾਂਡ ਸੀ ਕਿ ਬੱਬੂ ਮਾਨ ਤੇ ਸੈਕਸ਼ਨ ਦੋ ਸੌ ਪਚਾਨਵੇਂ ਏ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ, ਹੇਠ ਐਫ ਆਰ ਆਈ ਦਰਜ ਕੀਤੀ ਜਾਵੇ। ਸ਼ੋਅ ਦੇ ਆਰਗੇਨਾਈਜ਼ਰ ਤੇ ਸਿਕਿਉਰਿਟੀ 'ਚ ਕਮੀ ਕਰਕੇ ਸਖਤ ਕਾਰਵਾਈ ਹੋਵੇ। ਹਕੀਕਤ ਕੀ ਹੈ? ਇਹ ਸ਼ਿਕਾਇਤ ਦਰਜ ਜ਼ਰੂਰ ਹੋਈ, ਪਰ ਪੁਲਿਸ ਨੇ ਤੁਰੰਤ ਐਫ ਆਰ ਆਈ ਦਰਜ ਨਹੀਂ ਕੀਤੀ। ਮਾਮਲਾ ਇਨਵੈਸਟੀਗੇਸ਼ਨ ਲਈ ਰੱਖਿਆ ਗਿਆ। ਕਿਉਂਕਿ ਮਾਮਲਾ ਵੱਡਾ ਸੀ ਤੇ ਸਿੰਗਰ ਮਸ਼ਹੂਰ, ਇਸ ਕਰਕੇ ਪ੍ਰਸ਼ਾਸਨ ਨੇ ਤੁਰੰਤ ਐਕਸ਼ਨ ਨਹੀਂ ਲਿਆ। ਜਿੱਥੇ ਰੌਲਾ ਹੋਵੇ, ਉੱਥੇ ਮੀਡੀਆ ਦਾ ਆਣਾ ਲਾਜ਼ਮੀ ਹੈ। ਮੀਡੀਆ ਦੇ ਕੁਝ ਹਿੱਸਿਆਂ ਨੇ ਇਸ ਨੂੰ ਧਰਮ ਵਰਸਸ ਪੰਜਾਬ ਪੌਪ ਦੀ ਜੰਗ ਬਣਾ ਦਿੱਤਾ, ਪਰ ਲੋਕਲ ਲੋਕਾਂ ਦੀ ਗੱਲ ਸੁਣੋ। ਭੀੜ ਤੇ ਹਮੇਸ਼ਾ ਹੁੰਦੀ ਹੈ, ਬਸ ਇੰਤਜ਼ਾਮ ਕਮਜ਼ੋਰ ਸੀ। ਗਾਣਿਆਂ ਤੇ ਪੋਲਿਟਿਕਸ ਹੋ ਰਹੀ ਹੈ। ਜਿਨ੍ਹਾਂ ਨੂੰ ਬੱਬੂ ਮਾਨ ਨਹੀਂ ਪਸੰਦ, ਉਹਨਾਂ ਨੂੰ ਮੌਕਾ ਮਿਲ ਗਿਆ। ਬੱਬੂ ਮਾਨ ਦੇ ਫੈਨਸ ਨੇ ਸੋਸ਼ਲ ਮੀਡੀਆ ਤੇ ਮਾਨ ਸਾਹਿਬ ਦਾ ਪੱਖ ਲਿੱਤਾ ਤੇ ਵੀ ਸਟੈਂਡ ਵਿਦ babbu maan ਨੂੰ ਟ੍ਰੈਂਡ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਗੀਤ ਕਲਾ ਦਾ ਹਿੱਸਾ ਹੈ ਦਾ ਹਿੱਸਾ ਨੇ ਤੇ ਆਰਟਿਸਟ ਨੂੰ ਬੰਨਿਆ ਨਹੀਂ ਜਾ ਸਕਦਾ। ਤਾਂ ਇਸ ਦਾ ਨਤੀਜਾ ਕੀ ਹੈ? ਗਲਤੀ ਨੰਬਰ ਇੱਕ, ਆਰਗੇਨਾਈਜ਼ਰਸ ਨੇ ਪ੍ਰਸ਼ਾਸਨ ਦੀ, ਜਿਨ੍ਹਾਂ ਨੇ ਬੱਬੂ ਮਾਨ ਦੇ ਲੇਬਲ ਦੀ ਸਿਕਿਉਰਿਟੀ ਨਹੀਂ ਦਿੱਤੀ, ਉਹਨਾਂ ਤੇ ਜ਼ਰੂਰ ਕਾਰਵਾਈ ਹੋਵੇ। ਗਲਤੀ ਨੰਬਰ ਦੋ, ਬੱਬੂ ਮਾਨ ਦੇ ਗੀਤਾਂ ਦੀ ਸਿਲੈਕਸ਼ਨ। ਜੇਕਰ ਤੁਸੀਂ ਧਾਰਮਿਕ ਮਹੋਤਸਵ ਵਿੱਚ ਗਾ ਰਹੇ ਹੋ ਤਾਂ ਆਡੀਅੰਸ ਦੀ ਭਾਵਨਾ ਦਾ ਖਿਆਲ ਰੱਖਣਾ ਚਾਹੀਦਾ ਹੈ। ਪਰ ਇਸ ਦਾ ਨਤੀਜਾ ਇਹ ਨਿਕਲਿਆ ਕਿ ਬੱਬੂ ਮਾਨ ਤੇ F I R ਨਹੀਂ ਹੋਈ, ਪਰ ਇਸ ਘਟਨਾ ਨੇ ਸ਼ੋਅ ਤੇ ਧਾਰਮਿਕ ਸਥਲ ਦੇ ਵਿਕਾਰ ਨੂੰ ਹਮੇਸ਼ਾ ਲਈ ਬਦਲ ਦਿੱਤਾ। ਇਹ ਕੇਸ ਨਹੀਂ ਸੀ, ਇਹ ਕੰਟਰੋਵਰਸੀ ਸੀ ਜਿਹਦੇ ਵਿੱਚ ਭੀੜ ਤੇ ਲਿਰਿਕਸ ਦੋਨੋਂ ਇੱਕ ਦੂਜੇ ਨਾਲ ਟੱਕਰ ਗਏ। ਦੋਸਤੋ, ਇਹ ਕੋਈ ਮਾਮਲਾ ਵੱਡਾ ਨਹੀਂ ਸੀ। ਸਭ ਤੋਂ ਪਹਿਲਾਂ ਉੱਥੋਂ ਦੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਸਿਕਿਉਰਿਟੀ ਦੇ ਇੰਤਜ਼ਾਮ ਪੂਰੇ ਹੋਣ ਤੇ ਗੀਤਕਾਰਾਂ ਨੂੰ ਆਪਣੇ ਅਖਾੜੇ ਲਾਉਣ ਲਈ ਬਹੁਤ ਵੱਡੀ ਜਗ੍ਹਾ ਚਾਹੀਦੀ ਹੈ, ਖਾਸ ਕਰਕੇ ਬੱਬੂ ਮਾਨ ਜਿਹੇ ਕਲਾਕਾਰਾਂ ਨੂੰ। ਤਾਂ ਦੋਸਤੋ, ਇਹ ਸੀ ਰੌਲਾ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Raula Junction ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੇ ਨਵੇਂ ਅਪਡੇਟ ਨਾਲ, ਜਦ ਤੱਕ ਲਈ ਧੰਨਵਾਦ ਜੀ।